ਚਰਬੀ ਮਾਰਨ ਲੱਗ ਜਾਂਦੇ ਉਦੋਂ ਆ ਕੇ।
ਚਰਬੀ ਤਾਂ ਉੱਡ ਕੇ ਕਬੂਤਰ ਮਾਰੂਗਾ ਹੀ ਮਾਰੂਗਾ ਯਾਰ।
ਇੱਥੇ ਵੀ ਬਹੁਤ ਵਹਿਮ ਚ ਨੇ ਬੰਦੇ।
ਇਹ ਵਹਿਮ ਵਾਲੀ ਗੱਲ ਨਹੀਂ।
ਇੱਥੇ ਵੀ ਬਹੁਤ ਵਹਿਮ ਚ ਨੇ ਬੰਦੇ।
ਜਿਹੜਾ ਕਬੂਤਰ ਯਾਰ ਉੱਡ ਕੇ ਆਇਆ, ਚਰਬੀ ਦਾ ਮਾਰੂਗਾ।
ਹਾਂ, ਜ਼ੋਰ ਲਾ ਕੇ ਆਇਆ ਕੁੱਲ ਮਿਲਾ ਕੇ।
ਹਾਂ, ਉਹ ਬਾਲੀ ਇਹ ਚਰਬੀ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਤੂੰ ਦੇਖੀਂ, ਇੱਕ ਤਾਂ ਹੋਊਗੀ ਐ ਚੀਕਣੀ ਚੀਕਣੀ।
ਹਾਂ।
ਇੱਕ ਹੁੰਦਾ ਬਦਾਮਾਂ ਵਾਲਾ। ਹਾਂ। ਜਦੋਂ ਉਹ ਜਰਾ ਤਾਂ ਕਬੂਤਰ ਜ਼ੋਰ ਲਾ ਕੇ ਆਉਂਦਾ, ਨੈਚੁਰਲੀ ਮਾਰਦੇ, ਖੁੱਡੇ ਥੱਲੇ ਚਿੱਟੇ ਹੋਏ ਪਏ ਹੁੰਦੇ ਤੇ ਬਹਿੰਦੇ।
ਹਾਂ, ਹਾਂ, ਸਹੀ
ਉਹਦੇ ਲਈ ਵਹਿਮ ਨਹੀਂ। ਹਾਂ, ਕਬੂਤਰ ਜਦੋਂ ਬਿੱਠ 'ਚ ਚਰਬੀ ਨਹੀਂ ਹੋਣੀ ਚਾਹੀਦੀ ਉਹਦੀ। ਹਾਂ। ਜਦੋਂ ਕਬੂਤਰ ਬਦਾਮ ਖਾ ਲੇ, ਸੈੱਟ ਹੋ ਗਿਆ ਤਾਂ ਬਾਅਦ ਰਿਕਵਰੀ ਕਰ ਗਿਆ।
ਹਾਂ। ਉਹ ਕਵਰ ਹੋਣ ਤੋਂ ਬਾਅਦ।
ਹਾਂ, ਉਦੋਂ ਦੀ ਬਿੱਠ 'ਚ ਚਰਬੀ ਨਹੀਂ।
ਕਦੋਂ ਕਿਹੋ ਜਿਹੀ ਬਿੱਠ ਹੋਵੇ ਉਦੋਂ?
ਬਿੱਠ ਗੋਲਡਨ, ਕਾਲੀ, ਇਹ ਤਾਂ ਖੁਰਾਕ ਤੇ ਡਿਪੈਂਡ ਕਰਦੇ ਆ ਨਾ, ਆਪਾਂ ਕਿਹੋ ਜਿਹੀ ਖੁਰਾਕ ਪਾਉਂਦੇ
ਹਾਂ। ਹਾਂ, ਉਹ ਤਾਂ ਲਗਭਗ ਖੁਰਾਕਾਂ ਸੇਮ ਹੀ ਹੁੰਦੀਆਂ ਹੋਣਗੀਆਂ ਸਾਰਿਆਂ ਦੇ ਉੱਡਣ ਵੇਲੇ ਤਾਂ।
ਨਹੀਂ ਯਾਰ, ਲੋਕ ਬਹੁਤ ਮਿਹਨਤ ਕਰਦੇ ਆ, ਆਪਾਂ ਤਾਂ ਉੱਥੇ ਤੱਕ ਜਾ ਹੀ ਨਹੀਂ ਸਕਦੇ।
ਅੱਛਾ, ਤੇ ਯਾਰ ਆਪਣੀ ਸਮਝ ਤੋਂ ਵੀ ਪਰੇ ਪਾਈ ਜਾਂਦੇ ਆ ਲੋਕ।
ਪਾਉਂਦੇ ਆ ਬਾਈ, ਲੋਕ ਤਾਂ ਮੁਰੱਬੇ ਦਿੰਦੇ ਆ ਯਾਰ, ਔਲੇ ਦਾ ਮੁਰੱਬਾ ਧੋ ਕੇ, ਗੱਬ ਦਾ ਖੰਡ ਕੱਢ ਕੇ, ਉਹਨੂੰ ਕੁੱਟ ਕੇ, ਵਿੱਚ ਬਰਕ ਪਾ ਕੇ ਯਾਰ, ਹਾਂ। ਬਦਾਮ ਕੁੱਟ ਕੇ ਉਹਨਾਂ 'ਚ ਬਰਕ ਪਾ ਕੇ, ਕੋਈ ਮੱਖਣੀ ਕਦੇ, ਬਹੁਤ ਯਾਰ, ਹੁਣ ਤਾਂ ਇੰਨੀ ਮਿਹਨਤ ਯਾਰ ਨਹੀਂ ਕਰਦੇ ਹੁਣ, ਜਿਵੇਂ ਬੜੇ ਸਿਰੇ ਲਾਈ ਜਾਂਦੇ ਆ ਬੰਦੇ।
ਆਪਾਂ ਮੱਖਣੀ ਤੇ ਆਈਏ, ਇੱਕ ਮੈਂ ਥੋੜ੍ਹੀ ਮੇਰੇ ਵੀ ਦਿਮਾਗ 'ਚ ਗੱਲ ਆਈ ਵੀ ਆ ਜਾਂ।